SultanpurLodhi 'ਚ ਹੜ੍ਹਾਂ ਦੀ ਮਾਰ ਝੱਲ ਰਹੇ ਟਾਪੂਨੁਮਾ ਪਿੰਡਾਂ 'ਚ ਸ਼ੁਮਾਰ ਪਿੰਡ ਭੈਣੀ ਕਾਦਰ ਬਖਸ਼ ਵਿਖੇ ਆਰਜੀ ਬੰਨ੍ਹ ਨੂੰ ਬੰਨਣ ਵਿੱਚ ਕਿਸਾਨ ਡਟੇ ਹੋਏ ਨੇ। ਜ਼ਿਕਰਯੋਗ ਹੈ ਕਿ ਗਿਆਰਾਂ ਅਗਸਤ ਨੂੰ ਆਰਜੀ ਬੰਨ੍ਹ ਵੱਖ-ਵੱਖ ਥਾਵਾਂ ਤੋਂ ਟੁੱਟ ਜਾਣ ਕਾਰਨ ਇਹ ਸੋਲਾਂ ਟਾਪੂਨੁਮਾ ਪਿੰਡ ਬਿਆਸ ਦਰਿਆ ਦੀ ਮਾਰ ਹੇਠ ਆ ਕੇ ਹੜ੍ਹਾਂ ਵਿਚਾਲੇ ਘਿਰ ਗਏ ਸਨ। ਹੁਣ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਘੱਟ ਹੋਇਆ, ਜਿਸ ਤੋਂ ਬਾਅਦ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੀ ਅਗਵਾਈ ਹੇਠ ਕਿਸਾਨਾਂ ਵੱਲੋਂ ਆਪਣੇ ਬੰਨਾਂ ਨੂੰ ਮੁੜ ਉਸਾਰਨ ਦੀ ਕਾਰ ਸੇਵਾ ਦਾ ਕਾਰਜ ਆਰੰਭ ਕਰ ਦਿੱਤਾ ਗਿਆ। ਇਸ ਦੀ ਸ਼ੁਰੂਆਤ ਪਿੰਡ ਭੈਣੀ ਕਾਦਰ ਬਖਸ਼ ਤੋਂ ਕਰਦੇ ਹੋਏ ਕਿਸਾਨਾਂ ਵੱਲੋਂ ਕੀਤੀ ਗਈ। ਇਸ ਬੰਨ੍ਹ ਦੇ ਬੰਨਣ ਤੋਂ ਬਾਅਦ ਇੱਥੇ ਥੋੜ੍ਹੀ ਬਹੁਤ ਰਾਹਤ ਮਿਲੇਗੀ। ਮੁੱਖ ਪ੍ਰਵੇਸ਼ ਰਸਤਿਆਂ ਤੇ ਜਮ੍ਹਾਂ ਪਾਣੀ ਖਤਮ ਹੋ ਜਾਵੇਗਾ ਅਤੇ ਆਵਾਜਾਈ ਸੁਚਾਰੂ ਢੰਗ ਦੇ ਨਾਲ ਚੱਲ ਸਕੇਗੀ। ਕਿਸਾਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਟਰੈਕਟਰਾਂ ਅਤੇ ਪੋਕਲੈਨ ਮਸ਼ੀਨਾਂ ਦੀ ਮਦਦ ਦੇ ਨਾਲ ਇਸ ਬੰਨ੍ਹ ਨੂੰ ਬੰਨਣ ਦਾ ਕਾਰਜ ਜੰਗੀ ਪੱਧਰ ਤੇ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇੱਥੋਂ ਬੰਨ੍ਹ ਟੁੱਟਣ ਕਾਰਨ ਜਿੱਥੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਉੱਥੇ ਹੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਪੰਜ ਪੰਜ ਫੁੱਟ ਤੱਕ ਰੇਤ ਭਰ ਚੁੱਕੀ ਹੈ। Star News Punjabi Tv ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਵਾਲੇ ਹੋ ਤੇ ਕੀ ਹਾਲਾਤ ਨੇ ਇਸ ਇਲਾਕੇ ਦੇ?
ਮੇਰਾ ਨਾਮ ਕਾਰ ਸਿੰਘ, ਭੈਣੀ ਕਾਦਰ ਬਖਸ਼।
ਇੱਥੇ ਕਿਤਨ ਬੰਨ ਟੁੱਟਿਆ ਇਹ?
ਇਹਦੇ ਬਾਰਾਂ ਤਰੀਕ ਦਾ ਟੁੱਟਿਆ ਜੀ।
ਤੇ ਹੁਣ ਕਦੋਂ ਬੰਨਣਾ ਸ਼ੁਰੂ ਕੀਤਾ?
ਇਹਨੂੰ ਪਰਸੋਂ ਦਾ ਕੀਤਾ ਜੀ। ਅੱਜ ਅੱਜ ਕਿੰਨੀ ਤਰੀਕ? ਪੰਦਰਾਂ, ਚੌਦਾਂ ਤਰੀਕ ਦਾ ਜੀ।
ਅੱਛਾ ਜੀ।
ਚੌਦਾਂ ਤਰੀਕ ਦਾ ਕੀਤਾ ਜੀ।
ਕੀ ਲੱਗਦਾ ਕਦੋਂ ਤੱਕ ਵੱਜ ਜਾਊਗਾ?
ਵੇਖੋ ਜੀ, ਅਸੀਂ ਤਾਂ ਆਨੇ ਆ ਵਿਆਜੀ ਵੱਜ ਜਾਵੇ, ਨਹੀਂ ਕੱਲ ਨੂੰ ਤੱਕ ਅਸੀਂ ਬੰਨ ਦਾਂਗੇ। ਅਸੀਂ ਤਾਂ ਕੱਲ ਦੇ ਕੱਖ ਨੇ ਵੱਜ, ਪਰ ਮਹਾਰਾਜ ਕਿਰਪਾ ਜਿਵੇਂ ਹੋਊ ਤੇ ਹੋਊਗੀ, ਜੇ ਸੰਗਤ ਕਰੂਗੇ ਤੇ ਵੱਜੂਗਾ।
ਕਿੰਨੇ ਕਿੰਨੇ ਫੁੱਟ ਰੇਤ ਭਰ ਗਈ ਇੱਥੇ?
ਇੱਥੇ ਪੰਜ ਪੰਜ ਛੇ ਛੇ ਫੁੱਟ ਰੇਤਾ ਚੜ ਗਈ ਹੈ।
ਹੋਰ ਕੀ ਕੀ ਮੁਸ਼ਕਲ ਆ ਰਹੀ ਹੈ ਇੱਥੇ?
ਮੁਸ਼ਕਲ ਇਹ ਹੈ ਵੀ ਜ਼ਮੀਨ ਰੇਤਾ ਪੈ ਗਿਆ, ਇਹਨੇ ਰੇਤਾ ਕੱਢ ਕੇ ਲੈ ਜਾਣ ਤੇ ਜਾਂ ਬੰਨਾ ਰੇਤਾ ਪਾਣ ਸਾਨੂੰ ਪੈੜੀਆਂ ਕਰ ਦੇਣ ਤੇ ਅਸੀਂ ਪੈੜੀਆਂ ਬੀਜਣ ਵਾਲੇ ਹੋ ਜਾਈਏ। ਹੋਰ ਸਾਨੂੰ ਕਿਹੜੀ ਮੁਸ਼ਕਲ ਹੈ।
ਹੋਰ ਕਿੰਨੇ ਬੰਨ ਟੁੱਟੇ ਇੱਥੇ ਇਦਾਂ ਦੇ?
ਬੰਨ ਤੇ ਬਹੁਤ ਟੁੱਟੇ, ਬੰਨਾਂ ਗਿਣਤੀ ਕਰੀਏ ਤੇ ਬੰਨ ਬੜੇ ਆ। ਸਾਡੇ ਚਾਰ ਪੰਜ ਕਿਲੋਮੀਟਰ ਟੁੱਟਾ ਹੈ, ਕਿਤੇ ਦੋ ਕਿਲੋਮੀਟਰ ਟੁੱਟਾ ਹੈ, ਕਿਤੇ ਕਿੱਲੇ ਟੁੱਟਾ, ਕਿਤੇ ਛੇ ਟੁੱਟਾ। ਇੱਥੇ ਦੋ ਬੰਨ ਟੁੱਟਾ, ਇੱਕ ਉਹ ਬੰਨ ਟੁੱਟਾ ਹੋਵੇ ਪਿੱਛੇ, ਇੱਥੇ ਦੋ ਟੁੱਟੇ ਆ। ਇਹ ਕਿੱਲੇ ਦਾ ਹੈ, ਉਹ ਚਾਰ ਕਣੇ ਥਾਂ ਹੈ।
ਬਹੁਤ ਸਾਰੇ ਲੋਕ ਰਾਹਤ ਸਮੱਗਰੀ ਲੈ ਕੇ ਆ ਰਹੇ ਨੇ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਸਮਰੀਆਂ ਨੇ ਵੀ ਸ- ਜਿਹੜਾ ਰਾਸ਼ਨ ਪਾਣੀ ਲੈ ਕੇ ਆਉਂਦੇ ਉਹ ਬੰਦ ਕਰ ਦੇਣ, ਸਾਨੂੰ ਤੇਲ ਦੀ ਸਹਾਇਤਾ ਤੇ ਜਿਹੜੇ ਟਰੈਕਟਰ ਉਹਨਾਂ ਦੀ ਜਾਂ ਜਿਹੜੇ ਬੀਜ ਬਜਾਈ ਜਾਂ ਖਾਤਾ ਜਾਂ ਪੈਲੀ ਸਾਡੀ ਰੇਤਾ ਉਹਦਾ ਦੇਣ। ਅਸੀਂ ਰਾਸ਼ਨ ਲੋਕੀ ਬਹੁਤ ਆ, ਬਹੁਤ ਲੋਕਾਂ ਦੇ ਘਰੇ ਆ ਗਿਆ ਤੇ ਬਹੁਤ ਹੀ ਆ ਗਿਆ, ਅਜੇ ਵੀ ਲੋਕ ਰਾਸ਼ਨ ਬੰਦ ਕਰ ਦੇਣ। ਅਸੀਂ ਤਾਂ ਵੀ ਆਪਦੇ ਸਾਨੂੰ ਤੇਲ ਦੀ ਸਹਾਇਤਾ ਦੇਣ, ਸਾਡੀਆਂ ਪੈਲੀਆਂ ਵਿਹਲੀਆਂ ਕਰ ਦੇਣ ਰੇਤਾ ਚੁੱਕ ਕੇ। ਸਾਨੂੰ ਉਹ ਰਾਸ਼ਨ ਦੀ ਕੋਈ ਨਹੀਂ, ਮਹਾਰਾਜ ਸਭ ਕੁਝ ਦਿੱਤਾ ਹੈ ਤੇ ਸਹਾਇਤਾ ਵੀ ਬਾਕੀ ਜੋ ਆਪਦਾ ਯੋਗਦਾਨ ਪੈਣ ਸਾਡੇ ਰੇਤਾ ਦਾ ਜਿਹੜੇ ਹੱਲ ਕਰਨ।
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਹਾਲਾਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੈਣੀ ਤੋਂ ਬੰਨ ਟੁੱਟਾ ਵਾ। ਮੈਂ ਅਹ, ਰਣਜੀਤ ਸਿੰਘ, ਪਿੰਡ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਪਿੰਡ ਦੇ ਪ੍ਰਧਾਨ। ਇਹ ਸਾਡਾ ਬੰਨ ਇਥੋਂ ਜਿਹੜਾ ਟੁੱਟਾ ਵੱਜ ਰਿਹਾ, ਇਹ ਸਾਨੂੰ ਆਸ ਆ ਵੀ ਕੱਲ ਤੱਕ ਵੱਜ ਜੂਗਾ, ਸਾਨੂੰ ਹੌਸਲਾ ਹੋ ਜਾਣਾ ਵਾ। ਇਹ ਵੀ ਸਾਡਾ ਤੀਜਾ ਚੌਥਾ ਹਿੱਸਾ ਜਿਹੜਾ ਵੱਜ ਜਾਣਾ, ਮੁੜ ਕੇ ਸਾਨੂੰ ਹੌਸਲਾ ਹੋ ਜਾਣਾ, ਸਾਡਾ ਦੂਜਾ ਵੀ ਵੱਜ ਜੂਗਾ। ਸਾਨੂੰ ਬੜੀ ਖੁਸ਼ੀ ਆ ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕਰਨ ਵਾਲੇ ਇੱਥੇ ਪਹੁੰਚਣ, ਟਰੈਕਟਰਾਂ ਵਾਲੇ ਤੇਲ ਡੀਜ਼ਲ ਲੈ ਕੇ, ਹੋਰ ਜਿਹੜੀ ਸਮੱਗਰੀ ਰਹਿ ਖਾਣ ਪੀਣ ਨੂੰ ਚੀਜ਼ਾਂ ਵਸਤੂ ਸਭ ਵਾ- ਵਾਧੂ ਹੋ ਗਈਆਂ ਵਾ। ਸਾਨੂੰ ਡੀਜ਼ਲ ਤੇ ਟਰੈਕਟਰ ਚਾਹੀਦੇ ਆ, ਮਸ਼ੀਨਾਂ ਹੋਰ ਇੱਕ ਦੋ ਮਿਲ ਜਾਣ ਤੇ ਸਾਡਾ ਸਾਰਾ ਏਰੀਆ ਬਾਜੂ। ਇਹ ਤੀਜਾ ਚੌਥਾ ਹੀ ਸਾਰਾ ਬਚ ਜਾਣਾ ਵਾ। ਲਾਂਘਾ ਕਮ ਸੇ ਕਮ ਬਾਊਪੁਰ ਤੱਕ ਸਾਰੇ ਸੁੱਕ ਜਾਣਾ ਵਾ। ਇਹ ਕੱਲ ਤੱਕ ਵੱਜ ਗਿਆ ਤੇ ਅਸੀਂ ਜ਼ੋਰ ਲਾ ਰਹੇ ਹਾਂ, ਜੇ ਅੱਜ ਸ਼ਾਮਾਂ ਤੱਕ ਵੱਜ ਗਿਆ ਤਾਂ ਵੀ ਠੀਕ ਹੈ, ਕੱਲ ਨੂੰ ਬੰਨ ਕੇ ਹਟਾਂਗੇ।
ਪਾਣੀ ਦਾ ਪੱਧਰ ਕੁਝ ਘਟਿਆ?
ਪਾਣੀ ਦਾ ਬਰਾਬਰ ਹੀ ਆ, ਕੋਈ ਵਧਿਆ ਨਹੀਂ ਗਾ, ਬਰਾਬਰ ਹੀ ਚੱਲਦਾ ਵਾ। ਸਿਰਫ ਖੱਡਾ ਪੈਣ ਕਰਕੇ ਡੂੰਘਾ ਹੋ ਗਿਆ, ਵੀਹ ਫੁੱਟ ਹੋ ਗਿਆ ਤੇ ਦਰਿਆ ਜਿਹੜਾ ਉਹ ਤਾਂ ਪਾਣੀ ਇਹਨੂੰ ਆਈ ਜਾਂਦਾ। ਤੇ ਬੜਾ ਜ਼ੋਰ ਦੇ ਕੇ ਬੰਨਣ ਡਏ ਆ ਤੇ ਸਾਰਿਆਂ ਦਾ ਸੰਯੋਗ ਜਿੱਦਾਂ ਅੱਗੇ ਚੱਲਦਾ ਏਦਾਂ ਹੀ ਗਾਂਹ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।